ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਕੱਲ ਸ਼ਾਮ ਨੂੰ ਹੀ ਸਾਰੇ ਪੱਤਰਕਾਰਾਂ, ਬੁੱਧੀਜੀਵੀਆਂ ਅਤੇ YouTube ਚੈਨਲਾਂ ਨੇ ਇਸ ਗੱਲ ਦਾ ਐਲਾਨ ਲਗਭਗ ਕਰ ਹੀ ਦਿੱਤਾ ਗਿਆ ਸੀ ਕਿ ਸਰਕਾਰ ਨੇ ਇਸ ਲੈਂਡ ਪੂਲਿੰਗ ਸਕੀਮ ਤੋਂ ਬਾਹਰ ਨਿਕਲਣ ਦਾ ਰਾਹ ਲੱਭ ਲਿਆ ਹੈ। PIL ਜੋ ਕਿ ਇਸ ਨੀਤੀ ਨੂੰ ਚੈਲੰਜ ਕਰਦੀ ਹੈ, ਕਿਹਾ ਜਾ ਰਿਹਾ ਹੈ ਕਿ ਸਰਕਾਰ ਇਸ ਦਾ ਹੀ ਸਹਾਰਾ ਲਵੇਗੀ ਪੈਰ ਪਿਛਾਂਹ ਖਿੱਚਣ ਦੇ ਲਈ, ਉਹ ਹਾਈ ਕੋਰਟ ਦੇ ਵਿੱਚ ਪਾ ਦਿੱਤੀ ਗਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਸਰਕਾਰ ਨੇ ਆਪਣੇ ਮੰਤਰੀਆਂ ਅਤੇ ਸਪੋਕਸਪਰਸਨ ਨੂੰ ਵੀ ਹਦਾਇਤਾਂ ਜਾਰੀ ਕਰ ਦਿੱਤੀਆਂ ਹਨ ਕਿ ਇਸ ਨੀਤੀ ਤੇ ਕੋਈ ਟੀਕਾ ਟਿੱਪਣੀ ਨਹੀਂ ਕਰਨੀ। ਪਰ ਦੂਜੇ ਪਾਸੇ ਸਰਕਾਰ ਇਸ ਨੀਤੀ ਨੂੰ ਪ੍ਰਮੋਟ ਕਰਨ ਦੇ ਲਈ ਓਵਰਟਾਈਮ ਕੰਮ ਕਰ ਰਹੀ ਹੈ ਤੇ ਉਹਨਾਂ ਅਖੌਤੀ ਕਿਸਾਨਾਂ ਨੂੰ ਪ੍ਰਚਾਰਿਆ ਜਾ ਰਿਹਾ ਹੈ ਜਿਨ੍ਹਾਂ ਨੇ ਆਪਣੀ ਜ਼ਮੀਨ ਇਸ ਸਕੀਮ ਦੇ ਹੇਠ ਸਰਕਾਰ ਨੂੰ ਦੇਣ ਦੇ ਲਈ ਸਹਿਮਤੀ ਦੇ ਦਿੱਤੀ ਹੈ। ਪਰ ਮੁਕਾਬਲਾ ਸਖਤ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਫੌਰਨ ਹੀ ਇਹਨਾਂ ਦਾਅਵਿਆਂ ਦੀ ਫੂਕ ਕੱਢ ਦੇਣ ਦੇ ਲਈ ਉਤਾਵਲੀਆਂ ਹੋਈਆਂ ਹਨ। SKM ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜ਼ਮੀਨ ਦੇਣ ਵਾਲੇ ਕਿਸਾਨ ਨਹੀਂ, ਬਲਕਿ ਵੱਡੇ ਵਪਾਰੀ, ਬਿਲਡਰ ਅਤੇ ਸਿਆਸਤਦਾਨ ਹਨ, ਜਿਨ੍ਹਾਂ ਦੇ ਰੀਅਲ ਅਸਟੇਟ ਕਾਰੋਬਾਰ ਦੇ ਨਾਲ ਤਾਰ ਜੁੜੇ ਹੋਏ ਹਨ। ਮਿਸਾਲ ਦੇ ਤੌਰ ਤੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਐਗਜ਼ਾਮਪਲਾਂ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੰਗਲਵਾਰ ਨੂੰ ਲੁਧਿਆਣੇ ਦੇ ਵਸਨੀਕ HS ਬਾਵਾ ਨੇ ਆਪਣੀ ਸਹਿਮਤੀ ਦੀ ਚਿੱਠੀ ਗਲਾਡਾ ਨੂੰ ਸੌਂਪੀ ਕਿ ਉਸ ਦੀ ਜ਼ਮੀਨ ਅਕਵਾਇਰ ਕਰ ਲਈ ਜਾਵੇ, ਤਾਂ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ, ਜੋ ਕਿ ਗਲਾਡਾ ਦੇ ਮੁੱਖ ਪ੍ਰਬੰਧਕ ਵੀ ਹਨ, ਉਹ ਇੱਕ ਫੋਟੋ ਇਸ ਕੰਸੈਂਟ ਲੈਟਰ ਦੇਣ ਵੇਲੇ ਦੀ ਜਾਰੀ ਕਰਦੇ ਹਨ। ਕਿਸਾਨ ਜਥੇਬੰਦੀਆਂ ਵੱਲੋਂ ਫੌਰਨ ਹੀ ਕਿਸਾਨੀ ਦਾ ਚੋਲਾ ਲਾਹ ਦਿੱਤਾ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਇਹ ਤਾਂ ਆਮ ਆਦਮੀ ਪਾਰਟੀ ਦੀ ਆਗੂ ਰੁਚੀ ਬਾਵਾ ਦਾ ਪਤੀ ਹੈ। ਰੁਚੀ ਬਾਵਾ Punjab State Commission of Child Rights, ਮਤਲਬ ਬੱਚਿਆਂ ਦੇ ਅਧਿਕਾਰਾਂ ਵਾਸਤੇ ਜੋ ਸੂਬੇ ਦਾ ਕਮਿਸ਼ਨ ਬਣਿਆ ਹੋਇਆ ਹੈ, ਉਸ ਦੀ ਵਾਈਸ ਚੇਅਰਮੈਨ ਹੈ। ਇਸ ਤੋਂ ਪਹਿਲਾਂ ਸੂਬਾ ਸਰਕਾਰ ਨੇ ਸੋਮਵਾਰ ਨੂੰ ਪ੍ਰੈਸ ਰਿਲੀਜ਼ ਕਰਕੇ ਇਹ ਜਾਣਕਾਰੀ ਦਿੱਤੀ ਸੀ ਕਿ ਕਿਸੇ ਰਕੇਸ਼ ਅਗਰਵਾਲ ਨੇ ਆਪਣੀ ਲੁਧਿਆਣਾ ਦੇ ਪੱਖੋਵਾਲ ਰੋਡ ਤੇ 100 ਏਕੜ ਜ਼ਮੀਨ ਇਸ ਨੀਤੀ ਤਹਿਤ ਸ਼ਹਿਰੀ ਵਿਕਾਸ ਵਾਸਤੇ ਦੇਣ ਦੀ ਸਹਿਮਤੀ ਦੇ ਦਿੱਤੀ ਹੈ। ਉੱਥੇ ਵੀ ਡਿਪਟੀ ਕਮਿਸ਼ਨਰ ਜੈਨ ਤੇ ਸਨਅਤੀ ਮੰਤਰੀ ਸੰਜੀਵ ਅਰੋੜਾ, ਜੋ ਕਿ ਨਵੇਂ-ਨਵੇਂ ਮੰਤਰੀ ਬਣੇ ਨੇ, ਉਹਨਾਂ ਨਾਲ ਅਗਰਵਾਲ ਦੀ ਫੋਟੋ ਵੀ ਜਾਰੀ ਕੀਤੀ ਗਈ ਸੀ। ਭਾਵੇਂ ਅਰੋੜਾ ਨੇ ਇਸ ਨੂੰ ਸਰਕਾਰ ਦੀ ਨੀਤੀ ਵਿੱਚ ਵੱਧਦੇ ਵਿਸ਼ਵਾਸ ਦਾ ਇੱਕ ਪ੍ਰਗਟਾਵਾ ਦਰਸਾਇਆ ਸੀ ਤੇ ਹੋਰਨਾਂ ਨੂੰ ਵੀ ਅੱਗੇ ਆਉਣ ਦੀ ਅਪੀਲ ਕੀਤੀ ਗਈ ਸੀ, ਪਰ SKM ਨੇ ਇਹ ਇਸ਼ਾਰਾ ਕਰਨ ਦੇ ਵਿੱਚ ਦੇਰ ਨਹੀਂ ਲਾਈ ਕਿ ਅਗਰਵਾਲ ਕੋਈ ਕਿਸਾਨ ਨਹੀਂ, ਬਲਕਿ ਇੱਕ ਮੰਨਿਆ ਪਰਮੰਨਿਆ ਸਨਅਤਕਾਰ ਹੈ, ਬਿਲਡਰ ਹੈ ਅਤੇ TRB group ਦਾ MD ਤੇ ਚੇਅਰਮੈਨ ਹੈ।
ਇਸ ਕੰਪਨੀ ਦੀ ਵੈਬਸਾਈਟ ਤੇ ਲਿਖਿਆ ਹੈ, ਅਸੀਂ ਅੱਜ 13 ਤੋਂ ਵੀ ਵੱਧ ਦੇਸ਼ਾਂ ਦੇ ਵਿੱਚ ਮੌਜੂਦ ਹਾਂ। ਦੁਨੀਆ ਭਰ ਵਿੱਚ 40 ਤੋਂ ਵੱਧ ਬ੍ਰਾਂਡ ਸਾਡੇ ਕੋਲ ਹਨ ਅਤੇ 9 ਅੱਡ-ਅੱਡ ਸਨਅਤਾਂ ਦੇ ਵਿੱਚ ਇਹ ਗਰੁੱਪ ਬਾਕੀ ਗਰੁੱਪਾਂ ਤੇ ਹਾਵੀ ਹੈ, ਉਹਨਾਂ ਤੋਂ ਬਿਹਤਰ ਕੰਮ ਕਰ ਰਿਹਾ ਹੈ ਜਾਂ ਮਾਰਕੀਟ ਸ਼ੇਅਰ ਬਾਕੀਆਂ ਨਾਲੋਂ ਵੱਧ ਹੈ। ਹੁਣ ਸੰਯੁਕਤ ਕਿਸਾਨ ਮੋਰਚਾ ਦੇ ਕੋਆਰਡੀਨੇਸ਼ਨ ਕਮੇਟੀ ਦੇ ਮੈਂਬਰ ਰਮਿੰਦਰ ਸਿੰਘ ਪਟਿਆਲਾ ਕਹਿੰਦੇ ਨੇ ਕਿ ਜੇ ਐਡੇ ਵੱਡੇ ਵਪਾਰਕ ਅਦਾਰੇ ਆਪਣੀ ਜ਼ਮੀਨ ਦੇ ਰਹੇ ਹਨ ਤਾਂ ਹੋਰ ਕੀ ਸਬੂਤ ਦੀ ਲੋੜ ਰਹਿ ਜਾਂਦੀ ਹੈ ਕਿ ਇਹ ਨੀਤੀ ਬਣਾਈ ਹੀ ਬਿਲਡਰਾਂ ਦੇ ਹਿੱਤਾਂ ਵਾਸਤੇ ਹੈ ਤੇ ਛੋਟੇ ਅਤੇ ਮੱਧ ਵਰਗੀ ਕਿਸਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਤਾਂ ਕਿ ਉਹਨਾਂ ਦੀ ਜ਼ਮੀਨ ਖੋਹੀ ਜਾ ਸਕੇ। ਮਨੂ ਗੁਪਤਾ, ਜੋ ਕਿ ਸਨਵਿਊ ਗਰੁੱਪ ਦਾ ਹਿੱਸਾ ਹਨ, ਉਹ ਵੀ ਆਪਣੀ 150 ਏਕੜ ਜ਼ਮੀਨ ਦੇਣ ਦੀ ਸਹਿਮਤੀ ਦੇ ਚੁੱਕੇ ਨੇ। ਸਨਵਿਊ ਗਰੁੱਪ ਦੇ ਬਾਰੇ ਜੇ ਗੱਲ ਕਰੀਏ, ਇੱਕ ਵੱਡੀ ਰੀਅਲਟਰ ਫਰਮ ਹੈ ਜਿਸ ਨੇ ਲੁਧਿਆਣਾ ਦੀ ਸਾਊਥ ਸਿਟੀ ਦੇ ਵਿੱਚ 40 ਏਕੜ ਦੀ ਇੱਕ ਸਨਵਿਊ ਐਨਕਲੇਵ ਡਿਵੈਲਪ ਕੀਤੀ ਹੈ। ਇੱਥੇ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਸਾਲ 2021 ਦੇ ਵਿੱਚ ਇਨਕਮ ਟੈਕਸ ਡਿਪਾਰਟਮੈਂਟ ਨੇ ਮਨੂ ਗੁਪਤਾ ਤੇ ਜਗਜੀਤ ਸਿੰਘ ਗਰੇਵਾਲ ਦੇ ਰਿਹਾਇਸ਼ੀ ਅਤੇ ਦਫ਼ਤਰੀ ਟਿਕਾਣਿਆਂ ਤੇ ਛਾਪੇ ਮਾਰੇ ਸਨ। ਮਨੂ ਗੁਪਤਾ ਅਤੇ ਗਰੇਵਾਲ ਇਸ ਸਨਵਿਊ ਐਨਕਲੇਵ ਦੇ ਵਿੱਚ ਬਰਾਬਰੀ ਦੇ ਹਿੱਸੇਦਾਰ ਨੇ। ਦੋਨਾਂ ਨੇ ਰਲ ਕੇ ਇਸ ਕਲੋਨੀ ਨੂੰ ਡਿਵੈਲਪ ਕੀਤਾ ਹੈ। ਉਸੇ ਹੀ ਦਿਨ ਇਨਕਮ ਟੈਕਸ ਦੇ ਅਧਿਕਾਰੀਆਂ ਨੇ ਤੇ ਅਫਸਰਾਂ ਨੇ ਲੁਧਿਆਣੇ ਦੇ ਵਿੱਚ ਹੀ ਹੋਰ ਰੀਅਲ ਸਟੇਟ ਡਿਵੈਲਪਰਾਂ ਦੇ ਟਿਕਾਣਿਆਂ ਉੱਤੇ ਵੀ ਛਾਪੇ ਮਾਰੇ ਸੀ, ਜਿਨ੍ਹਾਂ ਦੇ ਵਿੱਚ ਅਕਾਲੀ ਦਲ ਦੇ ਆਗੂ ਮਨਪ੍ਰੀਤ ਸਿੰਘ ਇਆਲੀ ਵੀ ਸ਼ਾਮਲ ਸਨ। ਇੱਕ ਹੋਰ ਰੀਅਲਟਰ ਪ੍ਰਦੀਪ ਗੁਪਤਾ ਨੇ ਵੀ ਆਪਣੇ 30 ਏਕੜ ਅਕਵਾਇਰ ਕਰਨ ਦੇ ਲਈ ਸਹਿਮਤੀ ਦੇ ਦਿੱਤੀ ਹੈ। ਇਸ ਗੱਲ ਦੀ ਵੀ ਜਾਣਕਾਰੀ ਸਾਹਮਣੇ ਆਈ ਹੈ। ਡਿਪਟੀ ਕਮਿਸ਼ਨਰ ਜੈਨ ਨੇ ਕੱਲ ਯਾਨੀ ਕਿ ਮੰਗਲਵਾਰ ਨੂੰ ਹੀ ਇਹ ਦਾਅਵਾ ਕੀਤਾ ਸੀ ਕਿ ਹੋਰ ਜ਼ਮੀਨ ਮਾਲਕਾਂ ਨੇ ਵੀ ਆਪਣੇ 20 ਏਕੜ ਸਰਕਾਰ ਨੂੰ ਦੇਣ ਦੇ ਲਈ ਸਹਿਮਤੀ ਦੇ ਦਿੱਤੀ ਹੈ। ਉਹ ਜ਼ੋਰ ਦੇ ਕੇ ਕਹਿੰਦੇ ਹਨ ਕਿ ਪੰਜਾਬ ਸਰਕਾਰ ਦੀ ਇਸ ਨੀਤੀ ਦੇ ਅੰਤਰਗਤ ਸ਼ਹਿਰੀ ਵਿਕਾਸ ਕਰਨ ਦੇ ਲਈ ਵਚਨਬੱਧ ਹੈ। ਇੱਕ ਪਾਸੇ ਜਿੱਥੇ ਇਹ ਦਾਅਵੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਕਿ ਲੋਕ ਨੀਤੀ ਦੇ ਅਧੀਨ ਆਪਣੀਆਂ ਜ਼ਮੀਨਾਂ ਦੇ ਰਹੇ ਹਨ, ਆਪਣੀ ਸਹਿਮਤੀ ਵੀ ਦੇ ਰਹੇ ਹਨ, ਉਧਰ ਹੀ ਸੰਯੁਕਤ ਕਿਸਾਨ ਮੋਰਚਾ ਵੱਲੋਂ ਲਗਾਤਾਰ ਇਹਨਾਂ ਦਾਅਵਿਆਂ ਦੀ ਪੋਲ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਕਹਿੰਦੇ ਨੇ ਕਿ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਇੱਕ ਵੀ ਛੋਟੇ ਕਿਸਾਨ ਦਾ ਨਾਮ ਜਨਤਕ ਕਰੇ ਜਿਸ ਨੇ ਆਪਣੀ ਮਰਜ਼ੀ ਦੇ ਨਾਲ ਇਸ ਨੀਤੀ ਦੇ ਅਧੀਨ ਆਪਣੀ ਜ਼ਮੀਨ ਦੇਣ ਦੀ ਪੇਸ਼ਕਸ਼ ਸਰਕਾਰ ਨੂੰ ਕੀਤੀ ਹੋਵੇ।
ਅੱਜ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ ਇਸੇ ਨੀਤੀ ਦੇ ਵਿਰੋਧ ਦੇ ਵਿੱਚ। ਸੂਬੇ ਭਰ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ ਕਿ ਟਰੈਕਟਰ ਮਾਰਚ ਹੋਣਗੇ। skm ਗੈਰ ਰਾਜਨੀਤਿਕ ਨੇ, ਯਾਨੀ ਡੱਲੇਵਾਲ ਹੋਣਾਂ ਦੇ ਗਰੁੱਪ ਨੇ ਵੀ ਆਪਣਾ ਸਪੋਰਟ ਇਸ ਅੰਦੋਲਨ ਨੂੰ ਜਾਂ ਇਸ ਮਾਰਚ ਨੂੰ ਦੇ ਦਿੱਤੀ ਹੈ। ਇਹ ਜ਼ਿਆਦਾਤਰ ਕਾਲ ਜਿਹੜੀ ਦਿੱਤੀ ਗਈ ਸੀ ਸੰਯੁਕਤ ਕਿਸਾਨ ਮੋਰਚੇ ਰਾਜਨੀਤਿਕ, ਮਤਲਬ ਰਾਜੇਵਾਲ ਹੋਣਾਂ ਦੇ ਗਰੁੱਪ ਵੱਲੋਂ ਦਿੱਤੀ ਗਈ ਸੀ। ਡੱਲੇਵਾਲ ਹੋਣਾਂ ਨੇ ਵੀ ਅੱਜ ਸਮਰਥਨ ਦਿੱਤਾ ਹੈ। ਲੁਧਿਆਣਾ ਦੇ ਵਿੱਚ ਚਾਰ ਮੇਨ ਥਾਵਾਂ ਦੇ ਉੱਤੇ ਇਹ ਟਰੈਕਟਰ ਮਾਰਚ ਕੱਢੇ ਜਾਣਗੇ, ਜਿੱਥੇ ਇਸ ਨੀਤੀ ਦੇ ਖਿਲਾਫ ਆਪਣਾ ਰੋਸ ਪ੍ਰਗਟਾਇਆ ਜਾਣਾ। ਹੁਣ ਇਤਰਾਜ਼ ਕੀ ਨੇ ਜੋ ਮੋਟੇ-ਮੋਟੇ ਕਿਸਾਨ ਜਥੇਬੰਦੀਆਂ ਵੱਲੋਂ ਜ਼ਾਹਰ ਕੀਤੇ ਜਾ ਰਹੇ ਨੇ ਜਾਂ ਮਾਹਿਰਾਂ ਵੱਲੋਂ ਵੀ ਜ਼ਾਹਰ ਜਾਂ ਆਮ ਲੋਕਾਂ, ਆਮ ਕਿਸਾਨਾਂ ਵੱਲੋਂ ਵੀ ਜ਼ਾਹਰ ਕੀਤੇ ਜਾ ਰਹੇ ਨੇ? ਸਭ ਤੋਂ ਵੱਡਾ ਇਤਰਾਜ਼ ਤਾਂ ਇਹੀ ਹੈ ਕਿ ਇਸ ਨੀਤੀ ਨਾਲ ਵੱਡੇ ਪੱਧਰ ਤੇ ਪਿੰਡਾਂ ਦਾ ਉਜਾੜਾ ਹੋ ਜਾਏਗਾ। ਤਕਰੀਬਨ 25,000 ਪਰਿਵਾਰ ਅਜਿਹੇ ਨੇ ਜੋ ਉਹਨਾਂ ਪਿੰਡਾਂ ਦੇ ਵਿੱਚ ਰਹਿੰਦੇ ਨੇ, ਜਿਹੜੇ 164 ਪਿੰਡਾਂ ਦੀ ਜ਼ਮੀਨ ਅਕਵਾਇਰ ਕਰਨ ਦੇ ਨੋਟੀਫਿਕੇਸ਼ਨ ਜਾਰੀ ਹੋਏ ਨੇ। ਉਹ 25,000 ਪਰਿਵਾਰ ਕਿੱਥੇ ਜਾਣਗੇ, ਕੀ ਕਰਨਗੇ, ਸਭ ਤੋਂ ਵੱਡਾ ਸਵਾਲ ਇਹ। ਕੋਈ ਵੀ ਬਦਲਵਾਂ ਰੋਜ਼ਗਾਰ ਦੇਣ ਦੀ ਕੋਸ਼ਿਸ਼ ਸਰਕਾਰ ਵੱਲੋਂ ਨਹੀਂ ਕੀਤੀ ਗਈ। ਹਾਂ, ਉਹਨਾਂ ਨੂੰ ਇਹ ਜ਼ਰੂਰ ਕਿਹਾ ਗਿਆ ਹੈ ਕਿ ਜਦੋਂ ਤੱਕ ਤੁਹਾਡੀ ਜ਼ਮੀਨ ਸਰਕਾਰ ਦੇ ਕਬਜ਼ੇ ਵਿੱਚ ਰਹੇਗੀ, ਤੁਹਾਨੂੰ 1 ਲੱਖ ਰੁਪਏ ਸਾਲਾਨਾ ਉਸ ਦੇ ਠੇਕੇ ਦੇ ਵਜੋਂ ਦਿੱਤੇ ਜਾਣਗੇ। ਠੀਕ ਹੈ, ਠੇਕਾ 1 ਲੱਖ ਰੁਪਇਆ ਦਿੱਤਾ ਜਾਏਗਾ, 70-80 ਹਜ਼ਾਰ ਠੇਕੇ ਦਾ ਰੇਟ ਚੱਲ ਰਿਹਾ ਹੈ, ਉਸ ਤੋਂ ਜ਼ਿਆਦਾ ਸਰਕਾਰ ਦੇ ਰਹੀ ਹੈ। ਪਰ ਸਾਰੇ ਦੇ ਸਾਰੇ ਲੋਕ, 25,000 ਪਰਿਵਾਰ ਜ਼ਮੀਨ ਠੇਕੇ ਤੇ ਨਹੀਂ ਦਿੰਦੇ। ਬਹੁਤ ਲੋਕ ਖੁਦ ਖੇਤੀ ਕਰਦੇ ਨੇ, ਕੁਝ ਲੋਕ ਠੇਕੇ ਤੇ ਵੀ ਦਿੰਦੇ ਨੇ, ਲੇਕਿਨ ਰਲਵਾਂ ਮਿਲਵਾਂ ਇਹਨਾਂ ਟੱਬਰਾਂ ਦੀ ਕੰਪੋਜੀਸ਼ਨ ਹੈ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਪਰਿਵਾਰ ਹੀ ਠੇਕੇ ਤੇ ਦੇਣਗੇ ਤੇ ਘਰੇ ਬਹਿ ਕੇ ਰੋਟੀ ਖਾਣਗੇ, ਅਜਿਹਾ ਨਹੀਂ ਹੁੰਦਾ। ਹਰ ਇੱਕ ਬੰਦੇ ਨੂੰ ਬਦਲਵਾਂ ਰੋਜ਼ਗਾਰ ਚਾਹੀਦਾ ਹੈ। ਔਰ ਜੇ ਤੁਸੀਂ ਇਹ ਆਸ ਕਰ ਰਹੇ ਹੋ ਕਿ 25,000 ਪਰਿਵਾਰ ਆਪਣਾ ਬਦਲਵਾਂ ਰੋਜ਼ਗਾਰ ਖੁਦ ਹੀ ਲੱਭ ਲੈਣਗੇ, ਜੇ ਉਹ ਇੰਨੇ ਕਾਬਿਲ ਹੁੰਦੇ ਜਾਂ ਇੰਨੇ ਯੋਗ ਹੁੰਦੇ ਜਾਂ ਉਹਨਾਂ ਕੋਲ ਇੰਨੀਆਂ ਸਕਿੱਲਸ ਹੁੰਦੀਆਂ ਕਿ ਉਹ ਕਿਸੇ ਹੋਰ ਕਾਰੋਬਾਰ ਦੇ ਵਿੱਚ ਭਾਗ ਲੈ ਸਕਦੇ ਸੀ, ਤਾਂ ਫਿਰ ਉਹ ਸ਼ਾਇਦ ਉਹਨਾਂ ਚੋਂ ਬਹੁਤ ਗਿਣਤੀ ਪਹਿਲਾਂ ਹੀ ਆਪਣਾ ਕਿੱਤਾ ਜਿਹੜਾ ਹੈ ਬਦਲ ਲੈਂਦੀ, ਉਹ ਖੇਤੀ ਦੇ ਉੱਤੇ ਨਿਰਭਰ ਨਾ ਕਰਦੀ, ਕਿਉਂਕਿ ਬਹੁਤ ਲੋਕ ਖੇਤੀ ਨੂੰ ਘਾਟੇ ਦਾ ਸੌਦਾ ਮੰਨ ਕੇ ਚੱਲਦੇ। ਸੋ ਇਹ ਬਦਲਵਾਂ ਰੋਜ਼ਗਾਰ ਦੇਣਾ ਜਾਂ ਰੋਜ਼ਗਾਰ ਪੈਦਾ ਕਰਨਾ ਜਾਂ ਉਸ ਵਾਸਤੇ ਸਕਿੱਲ ਦੇਣਾ ਜ਼ਰੂਰੀ, ਜੋ ਯੋਗਤਾਵਾਂ ਚਾਹੀਦੀਆਂ ਨੇ ਉਹਨਾਂ ਯੋਗਤਾਵਾਂ ਨੂੰ ਪੈਦਾ ਕਰਨਾ ਸਰਕਾਰੀ ਜ਼ਿੰਮੇਵਾਰੀ ਸੀ, ਉਹ ਨਹੀਂ ਪੈਦਾ ਕੀਤਾ ਗਿਆ। ਦੂਸਰਾ ਹੈ ਕਿ ਕੋਈ ਸਮਾਂ ਸੀਮਾ ਤੈਅ ਨਹੀਂ ਹੈ ਕਿ ਕਿਸਾਨ ਆਪਣੀ ਜ਼ਮੀਨ ਦਾ ਮੁੱਲ ਕਦੋਂ ਤੱਕ ਵੱਟ ਲੈਣਗੇ। ਜੋ ਉਹਨਾਂ ਨੂੰ 4 ਕਰੋੜ, 5 ਕਰੋੜ ਦੇ ਲਾਲਚ ਦਿੱਤੇ ਗਏ ਨੇ ਜਾਂ ਇਹ ਦੱਸਿਆ ਗਿਆ ਕਿ ਤੁਸੀਂ ਇੰਨੇ ਪੈਸੇ ਕਮਾ ਲਓਗੇ, ਜੋ ਤੁਹਾਡੀ ਜ਼ਮੀਨ ਦੀ ਅੱਜ ਕੀਮਤ ਹੈ ਉਸ ਤੋਂ 4-5 ਗੁਣਾ ਕੀਮਤ ਤੁਹਾਨੂੰ ਮਿਲ ਜਾਏਗੀ, ਕਦੋਂ ਮਿਲੇਗੀ। ਸੋ ਕਿਸਾਨਾਂ ਦੇ ਵਿੱਚ ਇੱਕ ਅਨਿਸ਼ਚਿਤਤਾ ਦਾ ਮਾਹੌਲ ਹੈ ਕਿ ਅਸੀਂ ਉਹ ਪੈਸੇ ਕਦੋਂ ਦੇਖਾਂਗੇ, ਉਦੋਂ ਤੱਕ ਕੀ ਕਰਾਂਗੇ। ਜ਼ਿਆਦਾਤਰ ਲੋਕ ਇਸੇ ਆਸ ਵਿੱਚ ਹੁੰਦੇ ਨੇ ਕਿ ਜਦੋਂ ਸਾਨੂੰ ਪੈਸੇ ਮਿਲਣਗੇ ਜ਼ਮੀਨ ਦੇ, ਉਦੋਂ ਅਸੀਂ ਉਹ ਪੈਸੇ ਕਿਤੇ ਇਨਵੈਸਟ ਕਰਾਂਗੇ, ਚਾਹੇ ਕਿਤੇ ਹੋਰ ਜਾ ਕੇ ਜ਼ਮੀਨ ਲਵਾਂਗੇ ਜਾਂ ਕੋਈ ਕੰਮ ਧੰਦਾ ਤੋਰਾਂਗੇ, ਲੇਕਿਨ ਉਹ ਪੈਸੇ ਤਾਂ ਚਾਹੀਦੇ ਨੇ ਤੁਹਾਨੂੰ ਇਨਵੈਸਟ ਕਰਨ ਦੇ ਲਈ, ਕੋਈ ਹੋਰ ਕਾਰੋਬਾਰ ਖੋਲ੍ਹਣ ਦੇ ਲਈ। ਉਸ ਦੀ ਉਡੀਕ ਕਦੋਂ ਤੱਕ ਕਰਨੀ ਹੈ, ਉਦੋਂ ਤੱਕ ਕੀ ਕਰਨਾ ਹੈ, ਇਹ ਸਵਾਲ ਕਿਸਾਨਾਂ ਦੇ ਸਾਹਮਣੇ ਜ਼ਰੂਰ ਖੜ੍ਹੇ ਨੇ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਨੂੰ ਵੀ ਆਪਣੇ ਆਪ ਨੂੰ ਸਵਾਲ ਪੁੱਛਣ ਦੀ ਲੋੜ ਹੈ। ਉਹ ਇਸ ਗੱਲ ਤੇ ਖੁਸ਼ੀ ਤਾਂ ਜ਼ਾਹਿਰ ਕਰ ਰਹੇ ਨੇ ਕਿ ਦੇਖੋ, ਅਸੀਂ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ੍ਹ ਦਿੱਤੀ, ਇਹ ਦੱਸ ਦਿੱਤਾ ਕਿ ਜਿਹੜੇ ਲੋਕ ਸਾਹਮਣੇ ਆ ਰਹੇ ਨੇ, ਜਿਨ੍ਹਾਂ ਨੇ ਆਪਣੀ ਸਹਿਮਤੀ ਦਿੱਤੀ ਹੈ, ਉਹ ਕਿਸਾਨ ਨਹੀਂ, ਉਹ ਵਪਾਰੀ ਨੇ। ਲੇਕਿਨ ਉਹ ਤਾਂ ਅੰਨ੍ਹਾ ਵੀ ਦੇਖ ਕੇ ਦੱਸ ਸਕਦਾ ਹੈ ਕਿ ਇਹ ਲੋਕ ਕਿਸਾਨ ਨਹੀਂ ਹਨ, ਇਹ ਵਪਾਰੀ ਨੇ। ਸਵਾਲ ਕਿਸਾਨ ਜਥੇਬੰਦੀਆਂ ਨੂੰ ਆਪਣੇ ਆਪ ਨੂੰ ਇਹ ਪੁੱਛਣਾ ਚਾਹੀਦਾ ਹੈ ਕਿ ਇਹਨਾਂ ਵਪਾਰੀਆਂ ਕੋਲ ਇੰਨੀ ਜ਼ਮੀਨ ਆਈ ਕਿੱਥੋਂ? ਕੀ ਇਹਨਾਂ ਨੇ ਕਿਸੇ ਤੋਂ ਜ਼ਬਰਦਸਤੀ ਇਹ ਜ਼ਮੀਨ ਲੈ ਲਈ ਹੈ? ਜੀ ਨਹੀਂ। ਇਹਨਾਂ ਵਪਾਰੀਆਂ ਨੂੰ ਜ਼ਮੀਨ ਪੰਜਾਬ ਦੇ ਹੀ ਕਿਸਾਨਾਂ ਨੇ ਵੇਚੀ ਹੈ, ਜਦੋਂ ਉਹਨਾਂ ਨੂੰ ਪੈਸੇ ਦੀ ਲੋੜ ਸੀ ਕਿਸੇ ਵੀ ਕੰਮ ਵਾਸਤੇ, ਚਾਹੇ ਬੱਚੇ ਬਾਹਰ ਭੇਜਣੇ ਸੀ, ਚਾਹੇ ਕਰਜ਼ਾ ਲਾਹੁਣਾ ਸੀ, ਕੁਛ ਵੀ ਕਰਨਾ ਸੀ, ਪਰ ਇਹ ਜ਼ਮੀਨ ਵਪਾਰੀਆਂ ਨੇ ਕਿਸਾਨਾਂ ਤੋਂ ਹੀ ਖਰੀਦੀ ਹੈ ਤੇ ਕਿਸਾਨਾਂ ਨੇ ਆਪਣੀ ਲੋੜ ਲਈ ਆਪਣੀ ਮਰਜ਼ੀ ਦੇ ਨਾਲ ਇਹ ਜ਼ਮੀਨ ਵੇਚੀ ਹੈ। ਇਹ ਕੋਈ ਦੋ, ਚਾਰ, ਪੰਜ ਵਪਾਰੀ ਨਹੀਂ ਪੰਜਾਬ ਦੇ ਜਿਨ੍ਹਾਂ ਕੋਲ ਇਹ ਜ਼ਮੀਨ ਹੋਵੇ, ਬਲਕਿ ਸੈਂਕੜੇ ਵਪਾਰੀ ਪੰਜਾਬ ਦੇ ਵਿੱਚ ਅਜਿਹੇ ਨੇ ਜਿਨ੍ਹਾਂ ਕੋਲੇ 5-500, 7-700, ਇੱਥੋਂ ਤੱਕ ਕਿ ਹਜ਼ਾਰ ਹਜ਼ਾਰ ਏਕੜ ਜ਼ਮੀਨ ਖੇਤੀ ਵਾਲੀ ਮੁੱਲ ਲਈ ਹੋਈ ਹੈ ਔਰ ਕਿਸਾਨਾਂ ਤੋਂ ਹੀ ਲਈ ਹੋਈ। ਉਹ ਭਾਣਾ ਕਿਵੇਂ ਵਰਤਿਆ, ਉਹ ਵਰਤਾਰਾ ਕਿਵੇਂ ਪੈਦਾ ਹੋਇਆ, ਉਹ ਜ਼ਮੀਨ ਜਿਹੜੀ ਵੇਚ ਰਹੇ ਸੀ ਤੇ ਵਪਾਰੀ ਖਰੀਦ ਰਹੇ ਸੀ, ਉਹ ਕਿਉਂ ਹੋਇਆ? ਔਰ ਇਹ ਅੱਜ ਦਾ ਕੰਮ ਨਹੀਂ ਹੈ ਜਾਂ ਇਸ ਸਰਕਾਰ ਦੇ ਆਉਣ ਤੋਂ ਬਾਅਦ ਨਹੀਂ ਹੋਇਆ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਸਿਲਸਿਲਾ ਚੱਲ ਰਿਹਾ ਹੈ ਔਰ ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਕਿ ਛੋਟੀ ਕਿਸਾਨੀ ਘਾਟੇ ਦਾ ਸੌਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਛੋਟੀ ਕਿਸਾਨੀ ਨਹੀਂ ਹੋਣੀ। ਇਸੇ ਤਰੀਕੇ ਨਾਲ ਵੱਡੇ ਵੱਡੇ ਜਿਹੜੇ ਫਾਰਮ ਨੇ ਉਹ ਬਣਾਏ ਜਾਣਗੇ, ਸੈਂਕੜੇ ਏਕੜਾਂ ਦੇ ਫਾਰਮ, ਤੇ ਉੱਥੇ ਮਸ਼ੀਨਾਂ ਨਾਲ ਖੇਤੀ ਹੋਊਗੀ। ਇਹੀ ਭਵਿੱਖ ਹੈ, ਜਿਵੇਂ ਕਿ ਪੱਛਮੀ ਦੇਸ਼ਾਂ ਦੇ ਵਿੱਚ ਹੁੰਦਾ ਹੈ। ਸੋ ਕਿਸਾਨ ਜਥੇਬੰਦੀਆਂ ਫੇਰ ਇਸ ਨਾਲ ਨਜਿੱਠਣ ਦੇ ਲਈ ਕੀ ਕਰ ਰਹੀਆਂ ਨੇ, ਆਪਣੇ ਜਿਹੜੇ ਮੈਂਬਰ ਕਿਸਾਨ ਨੇ ਉਹਨਾਂ ਨੂੰ ਕਿਵੇਂ ਤਿਆਰ ਕਰ ਰਹੀਆਂ ਨੇ, ਇਸ ਚੀਜ਼ ਤੇ ਵੱਡੇ ਸਵਾਲ ਨੇ। ਹਰ ਮੁਸੀਬਤ ਦਾ ਹੱਲ ਧਰਨਾ ਲਾਉਣਾ, ਝੰਡੇ ਚੱਕ ਕੇ ਅੰਦੋਲਨ ਕਰਨਾ, ਰਸਤੇ ਰੋਕ ਲੈਣਾ ਨਹੀਂ ਹੁੰਦਾ। ਇਸ ਦੇ ਨਾਲ ਕੋਈ ਹੱਲ ਨਹੀਂ ਨਿਕਲੇਗਾ। ਇਸ ਦੇ ਨਾਲ ਸਥਿਤੀ ਖਰਾਬ ਜ਼ਰੂਰ ਹੋਵੇਗੀ, ਸਰਕਾਰ ਨਾਲ ਟਕਰਾਅ ਹੋਣਗੇ, ਕਈ ਲੋਕਾਂ ਦੀਆਂ ਜਾਨਾਂ ਜਾਣਗੀਆਂ, ਲੇਕਿਨ ਹੱਲ ਨਹੀਂ ਨਿਕਲੇਗਾ। ਇਸ ਦਾ ਹੱਲ ਇਸ ਚੀਜ਼ ਤੋਂ ਨਿਕਲ ਸਕਦਾ ਸੀ ਕਿ ਸਰਕਾਰ ਨੂੰ ਬਿਠਾ ਕੇ ਇਸ ਚੀਜ਼ ਤੇ ਮਜਬੂਰ ਕੀਤਾ ਜਾਵੇ ਕਿ ਬਦਲਵਾਂ ਰੋਜ਼ਗਾਰ ਕਿਸਾਨਾਂ ਲਈ ਪੈਦਾ ਕਰੇ, ਚਾਹੇ ਉਹ ਫਲਾਂ ਦੀ ਖੇਤੀ ਹੋਵੇ, ਹਾਰਟੀਕਲਚਰ ਹੋਵੇ ਜਾਂ ਕੁਝ ਹੋਰ ਫੂਡ ਪ੍ਰੋਸੈਸਿੰਗ ਦੇ ਧੰਦੇ ਹੋਣ, ਜਿੱਥੇ ਕਿ ਖੇਤੀ ਨਾਲ ਉਗਾਏ ਗਏ ਸਾਜੋ ਸਮਾਨ ਨੂੰ ਪ੍ਰੋਡਕਟ ਦੇ ਵਿੱਚ ਬਦਲਿਆ ਜਾਵੇ ਤਾਂ ਕਿ ਉਸ ਦੇ ਵੱਧ ਪੈਸੇ ਇਕੱਠੇ ਜਿਹੜੇ ਨੇ ਕਮਾਏ ਜਾ ਸਕਣ ਤੇ ਕਿਸਾਨਾਂ ਦੀ ਆਮਦਨ ਵਧੇ। ਇਹ ਨਹੀਂ ਕਿ ਪੰਜਾਬ ਦੇ ਵਿੱਚ ਕਿਸਾਨ ਹੋਰ ਸਹਾਇਕ ਧੰਦਿਆਂ ਤੋਂ ਪੈਸੇ ਨਹੀਂ ਕਮਾ ਰਹੇ। ਸਿਰਫ ਮੱਛੀ ਪਾਲਣ ਦੇ ਵਿੱਚ ਹੀ ਪਿਛਲੇ 5 ਸਾਲਾਂ ਦੇ ਵਿੱਚ ਪੰਜਾਬ ਦੇ ਕਿਸਾਨ 500 ਕਰੋੜ ਰੁਪਇਆ ਕਮਾ ਚੁੱਕੇ ਨੇ। ਇਸੇ ਪੰਜਾਬ ਦੇ ਇੱਥੇ ਦੇ ਰਹਿਣ ਵਾਲੇ ਕਿਸਾਨ ਇੱਥੇ ਇਸੇ ਜ਼ਮੀਨ ਦੇ ਉੱਤੇ ਹੀ ਮੱਛੀ ਪਾਲ ਕੇ ਵੀ 500 ਕਰੋੜ ਰੁਪਇਆ ਕਮਾ ਸਕਦੇ ਨੇ, ਤਾਂ ਬਾਕੀ ਕਿਸਾਨ ਕਿਉਂ ਨਹੀਂ? ਇਹ ਸਵਾਲ ਜਥੇਬੰਦੀਆਂ ਨੂੰ ਵੀ ਆਪਣੇ ਆਪ ਨੂੰ ਪੁੱਛਣ ਦੀ ਲੋੜ ਹੈ। ਸਰਕਾਰ ਦੇ ਨਾਲ ਬੈਠ ਕੇ ਕੋਈ ਕੋਆਪਰੇਟਿਵ ਹੱਲ ਇਸ ਤਰੀਕੇ ਦੇ ਲੱਭਣੇ ਚਾਹੀਦੇ ਨੇ ਜਿੱਥੇ ਛੋਟੇ-ਛੋਟੇ ਕਿਸਾਨਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਬਦਲਵੇਂ ਰੋਜ਼ਗਾਰ ਦੇ ਲਈ, ਕੰਮ ਧੰਦੇ ਦੇ ਲਈ, ਕਾਰੋਬਾਰ ਦੇ ਲਈ ਤਿਆਰ ਕੀਤਾ ਜਾ ਸਕੇ। ਇਹ ਸਮੇਂ ਦੀ ਲੋੜ ਹੈ। ਤੁਸੀਂ ਧੱਕੇ ਦੇ ਨਾਲ ਕਦੇ ਵੀ ਕਿਸੇ ਪੇਸ਼ੇ ਦੇ ਨਾਲ ਜੁੜੇ ਨਹੀਂ ਰਹਿ ਸਕਦੇ। ਤੁਹਾਡੀਆਂ ਜੋ ਮਜਬੂਰੀਆਂ ਨੇ, ਆਰਥਿਕ ਮਜਬੂਰੀਆਂ ਨੇ, ਸਮਾਜਿਕ ਮਜਬੂਰੀਆਂ ਨੇ, ਉਹ ਤੁਹਾਨੂੰ ਹੌਲੀ-ਹੌਲੀ ਆਪਣੇ ਆਪ ਨੂੰ ਬਦਲਣ ਦੇ ਲਈ ਮਜਬੂਰ ਕਰ ਹੀ ਦਿੰਦੀਆਂ ਨੇ। ਜੋ ਪਿੰਡਾਂ ਦੀ ਨੁਹਾਰ ਅੱਜ ਹੈ, ਉਹ ਅੱਜ ਤੋਂ 40 ਸਾਲ ਪਹਿਲਾਂ ਨਹੀਂ ਸੀ। ਉਹ ਬਦਲਾਅ ਜਿਹੜਾ ਸੀ ਉਹ ਹੌਲੀ-ਹੌਲੀ ਸਮੇਂ ਦੇ ਨਾਲ ਆਪ ਹੀ ਹੋ ਰਿਹਾ ਹੈ। ਉਹ ਕੋਈ ਸਰਕਾਰਾਂ ਸਾਜ਼ਿਸ਼ ਦੇ ਅਧੀਨ ਨਹੀਂ ਕਰ ਰਹੀਆਂ, ਕਹਿਣ ਨੂੰ ਤੁਸੀਂ ਜੋ ਮਰਜ਼ੀ ਕਹੀ ਜਾਓ। ਇਹ ਮੁਸੀਬਤ ਕਿੱਡੀ ਵੱਡੀ ਹੈ, ਇਸ ਗੱਲ ਦਾ ਅੰਦਾਜ਼ਾ ਤਾਂ ਇਸ ਗੱਲ ਤੋਂ ਵੀ ਲਗਾਇਆ ਜਾ ਸਕਦਾ ਹੈ ਕਿ ਜਿੰਨੀਆਂ ਵੀ ਸਿਆਸੀ ਧਿਰਾਂ ਨੇ ਉਹਨਾਂ ਵੱਲੋਂ ਅੱਜ ਜੇ ਇਸ ਲੈਂਡ ਪੂਲਿੰਗ ਦੀ ਨੀਤੀ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉਹ ਵਿਰੋਧ ਦੇ ਵਿੱਚ ਇਹ ਨਹੀਂ ਕਹਿ ਰਹੇ ਕਿ ਅਸੀਂ ਜ਼ਮੀਨ ਅਕਵਾਇਰ ਹੀ ਨਹੀਂ ਹੋਣ ਦੇਵਾਂਗੇ, ਬਲਕਿ ਉਹ ਇਹਦਾ ਵਿਰੋਧ ਕਰਦੇ ਹੋਏ ਇਸ ਗੱਲ ਦੇ ਉੱਤੇ ਵੀ ਜ਼ਿਆਦਾ ਜ਼ੋਰ ਦੇ ਰਹੇ ਨੇ ਕਿ ਸਾਡੇ ਸਮੇਂ ਤੇ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਆਈ ਸੀ ਉਸ ਦੇ ਫਾਇਦੇ ਜ਼ਿਆਦਾ ਸਨ, ਇਸ ਨੀਤੀ ਦੇ ਵਿੱਚ ਫਾਇਦੇ ਘੱਟ ਨੇ। ਇਸ ਤਰ੍ਹਾਂ ਦਾ ਇੱਕ ਨੈਰੇਟਿਵ ਵੀ ਰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਵੀ ਸਿਆਸੀ ਧਿਰ ਅਜਿਹੀ ਨਹੀਂ ਹੈ ਜਿਸ ਵੇਲੇ ਜ਼ਮੀਨਾਂ ਅਕਵਾਇਰ ਨਾ ਹੋਈਆਂ ਹੋਣ, ਜਿਸ ਵੇਲੇ ਵਿਕਾਸ ਦੇ ਨਾਂ ਦੇ ਉੱਤੇ ਕਿਸਾਨਾਂ ਦੀ ਖੇਤੀ ਦੀ ਵਾਹੀਯੋਗ ਜ਼ਮੀਨ ਨਾ ਲਈ ਗਈ ਹੋਵੇ, ਉਸ ਦਾ ਡਿਵੈਲਪਮੈਂਟ ਕੀਤੀ ਗਈ ਹੋਵੇ, ਉਸ ਤੇ ਸੜਕਾਂ ਜਾਂ ਹੋਰ ਇਮਾਰਤਾਂ ਨਾ ਖੜ੍ਹੀਆਂ ਕੀਤੀਆਂ ਗਈਆਂ ਹੋਣ। ਦੂਸਰੀ ਗੱਲ ਇੱਕ ਹੋਰ ਵੀ ਇੱਥੇ ਕਹਿਣੀ ਚਾਹੀਦੀ ਹੈ ਕਿ ਜਿੰਨੇ ਵੀ ਇਹ ਵੱਡੇ ਆਗੂ ਨੇ, ਇਹਨਾਂ ਦੇ ਵੀ ਵਪਾਰਕ ਇੰਟਰਸਟ ਇਹਨਾਂ ਡਿਵੈਲਪਰਾਂ ਨਾਲ, ਇਹਨਾਂ ਸਨਅਤਕਾਰਾਂ ਦੇ ਨਾਲ ਜ਼ਿਆਦਾ ਨੇ, ਕਿਸਾਨੀ ਨਾਲ ਘੱਟ ਨੇ। ਸੋ ਜੇ ਤੁਸੀਂ ਇਹ ਸੋਚਦੇ ਹੋਵੋ ਕਿ ਸਿਆਸੀ ਧਿਰਾਂ ਕਿਸਾਨਾਂ ਦੇ ਹਿੱਤਾਂ ਵਾਸਤੇ ਲੜਨਗੀਆਂ ਜਾਂ ਉਹਨਾਂ ਦੀ ਰਾਖੀ ਵਾਸਤੇ ਕੋਈ ਅੰਦੋਲਨ ਖੜ੍ਹਾ ਕਰਨਗੀਆਂ ਜਾਂ ਕੋਈ ਕਦਮ ਚੁੱਕਣਗੀਆਂ, ਅਜਿਹਾ ਵੀ ਨਹੀਂ ਹੈ। ਇਹਨਾਂ ਦੇ ਆਪਣੇ ਇੰਟਰਸਟ, ਆਪਣੇ ਵਪਾਰਕ ਇੰਟਰਸਟ ਇਹਨਾਂ ਬਿਲਡਰਾਂ, ਇਹਨਾਂ ਸਨਅਤਕਾਰਾਂ ਦੇ ਨਾਲ ਨੇ। ਇਹ ਖੁਦ ਵੱਡੀ ਮਾਤਰਾ ਦੇ ਵਿੱਚ ਜ਼ਮੀਨਾਂ ਖਰੀਦ ਚੁੱਕੇ ਨੇ, ਵੱਡੀ ਗਿਣਤੀ ਦੇ ਵਿੱਚ ਕਿਸਾਨ ਇਹਨਾਂ ਨੂੰ ਆਪਣੀਆਂ ਜ਼ਮੀਨਾਂ ਆਲਰੇਡੀ ਵੇਚ ਚੁੱਕੇ ਨੇ ਤੇ ਇਹ ਵੱਡੇ ਜ਼ਿਮੀਂਦਾਰ ਬਣ ਗਏ ਨੇ। ਇਹਨਾਂ ਕੋਲ ਵੀ ਕਿੱਲੇ 2 ਕਿੱਲੇ ਜ਼ਮੀਨ ਨਹੀਂ, ਬਲਕਿ ਸੈਂਕੜੇ ਏਕੜਾਂ ਦੇ ਵਿੱਚ ਜ਼ਮੀਨ ਹੈ। ਇਹਨਾਂ ਹੀ ਸਰਕਾਰੀ ਨੀਤੀਆਂ ਦਾ ਲਾਭ ਇਹਨਾਂ ਰਾਜਨੀਤਿਕ ਆਗੂਆਂ ਵੱਲੋਂ ਚੱਕਿਆ ਗਿਆ ਹੈ ਆਪਣੀ ਆਮਦਨ ਵਧਾਉਣ ਦੇ ਲਈ, ਆਪਣੀ ਜਾਇਦਾਦ ਵਧਾਉਣ ਦੇ ਲਈ। ਇਹ ਲੋਕ ਸੇਵਾ ਕਰਕੇ ਇੰਨੇ ਅਮੀਰ ਨਹੀਂ ਬਣੇ ਹਨ। ਇਹ ਵੀ ਕਿਸਾਨ ਜਥੇਬੰਦੀਆਂ ਨੂੰ ਜਾਂ ਕਿਸਾਨਾਂ ਨੂੰ ਸਮਝਣ ਦੀ ਲੋੜ ਹੈ।
ਕਿਤੇ ਨਾ ਕਿਤੇ ਆਪਣਾ ਫਿਊਚਰ ਕਿਵੇਂ ਸਿਕਿਉਰ ਕਰਨਾ ਹੈ, ਆਪਣਾ ਭਵਿੱਖ ਕਿਵੇਂ ਸਾਧਣਾ ਹੈ, ਇਹ ਹਰ ਇੱਕ ਪਰਿਵਾਰ ਨੂੰ ਖੁਦ ਹੀ ਸਮਝਣਾ ਪਏਗਾ। ਪਹਿਲਾਂ ਇੱਕ ਰਸਤਾ ਸਾਨੂੰ ਦਿਖਦਾ ਸੀ ਕਿ ਵਿਦੇਸ਼ ਦੇ ਵਿੱਚ ਆਪਣੇ ਬੱਚੇ ਭੇਜੋ, ਉਹ ਉੱਥੇ ਜਾ ਕੇ ਸੈੱਟ ਹੋ ਜਾਣਗੇ, ਉਹਨਾਂ ਦੇ ਭਵਿੱਖ ਦੀ ਚਿੰਤਾ ਖਤਮ ਹੋ ਜਾਏਗੀ। ਲੇਕਿਨ ਉਹ ਰਸਤਾ ਵੀ ਹੌਲੀ-ਹੌਲੀ ਬੰਦ ਹੁੰਦਾ ਜਾ ਰਿਹਾ ਹੈ। ਪਹਿਲਾਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਲੋਕ ਆਲਰੇਡੀ ਵਿਦੇਸ਼ ਜਾ ਕੇ ਬੈਠੇ ਨੇ। ਇੱਥੋਂ ਜ਼ਮੀਨ ਜਾਇਦਾਦ ਵੇਚ ਕੇ ਹੀ, ਇੱਥੋਂ ਸਾਰਾ ਪੈਸਾ ਇਕੱਠਾ ਕਰਕੇ ਹੀ ਬਾਹਰ ਭੇਜਿਆ ਗਿਆ ਹੈ ਤਾਂ ਕਿ ਉਹਨਾਂ ਦਾ ਭਵਿੱਖ ਉੱਥੇ ਸੈਟਲ ਹੋ ਸਕੇ। ਸੋ ਉਹ ਰਸਤਾ ਜੇ ਹੁਣ ਬੰਦ ਹੋ ਗਿਆ ਹੈ ਤਾਂ ਕੋਈ ਨਾ ਕੋਈ ਨਵਾਂ ਰਸਤਾ ਲੱਭਣਾ ਪਏਗਾ, ਤਲਾਸ਼ਣਾ ਪਏਗਾ, ਤਾਂ ਹੀ ਜਿਹੜਾ ਭਵਿੱਖ ਹੈ ਪੰਜਾਬੀਆਂ ਦਾ ਉਹ ਸੁਰੱਖਿਅਤ ਹੋ ਸਕਦਾ ਹੈ। ਸਿਰਫ ਧਰਨੇ ਮੁਜ਼ਾਹਰੇ ਕਰਨ ਨਾਲ ਭਵਿੱਖ ਸੁਰੱਖਿਅਤ ਨਹੀਂ ਹੋਣਾ, ਇਹ ਗੱਲ ਵੀ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਸੋ ਅੱਜ ਸਮੇਂ ਦੀ ਲੋੜ ਇਹ ਹੈ ਕਿ ਸਰਕਾਰਾਂ ਤੇ ਜਥੇਬੰਦੀਆਂ ਬੈਠਣ, ਇਕੱਠੇ ਰਲ ਕੇ ਵਿਚਾਰ ਕਰਨ, ਇਹ ਸੋਚਣ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ ਦੀ ਕਿਸਾਨੀ ਹੈ ਉਸ ਨੂੰ ਕਿਹੜੀ ਦਿਸ਼ਾ ਦੇਣੀ ਹੈ, ਤਾਂ ਕਿ ਲੋਕ ਰੁਜ਼ਗਾਰ ਦੇ ਲਈ ਉਤਾਵਲੇ ਨਾ ਹੋਣ, ਰੁਜ਼ਗਾਰ ਤੋਂ ਵਾਂਝੇ ਨਾ ਹੋਣ, ਕਮਾਈ ਤੋਂ ਸੱਖਣੇ ਨਾ ਰਹਿਣ, ਬਲਕਿ ਉਹਨਾਂ ਦੀ ਆਮਦਨ ਦੇ ਵਸੀਲੇ ਵਧਾਏ ਜਾ ਸਕਣ ਤਾਂ ਕਿ ਉਹਨਾਂ ਦਾ ਭਵਿੱਖ ਜਿਹੜਾ ਹੈ ਉਹ ਸੁਨਹਿਰਾ ਹੋ ਸਕੇ, ਚੰਗਾ ਹੋ ਸਕੇ। ਸੋ ਇਸੇ ਉਮੀਦ ਦੇ ਨਾਲ ਕਿ ਲੋਕ ਸੋਚਣਗੇ, ਸਮਝਣਗੇ, ਸਿਰਫ ਟਕਰਾਅ ਦੇ ਨਾਲ, ਸਿਰਫ ਧਰਨਿਆਂ ਦੇ ਨਾਲ, ਨਾਅਰਿਆਂ ਦੇ ਨਾਲ ਇਹ ਜੰਗ ਨਹੀਂ ਜਿੱਤੀ ਜਾਣੀ, ਬਲਕਿ ਚਰਚਾ ਕਰਕੇ, ਵਿਚਾਰ ਵਿਮਰਸ਼ ਕਰਕੇ, ਸਲਾਹ ਲੈ ਕੇ, ਇੱਕ ਦੂਜੇ ਦੇ ਨਾਲ ਇਸ ਗੱਲ ਦੇ ਉੱਤੇ ਜ਼ੋਰ ਪਾ ਕੇ ਕਿ ਅਸੀਂ ਭਵਿੱਖ ਦੇ ਨਾਲ ਕਿਵੇਂ ਨਜਿੱਠਣਾ ਹੈ, ਉਸ ਗੱਲ ਤੇ ਕਿਸੇ ਆਮ ਸਹਿਮਤੀ ਤੇ ਆਉਣਾ ਪਵੇਗਾ, ਤਾਂ ਹੀ ਪੰਜਾਬ ਦਾ ਭਵਿੱਖ ਜਿਹੜਾ ਹੈ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਰਹੇਗਾ, ਸੁਰੱਖਿਅਤ ਹੱਥਾਂ ਦੇ ਵਿੱਚ ਜਾਵੇਗਾ। ਸੋ ਇਸੇ ਉਮੀਦ ਦੇ ਨਾਲ ਕਿ ਸਾਰੇ ਸਹੀ ਪਾਸੇ ਆਪਣਾ ਦਿਮਾਗ ਲਾਉਣਗੇ, ਸਹੀ ਦਿਸ਼ਾ ਦੇ ਵਿੱਚ ਕੰਮ ਕਰਨਗੇ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।